ਹੈਲੋ ਸਟੂਡੈਂਟਸ, ਨੈਕਸਟ ਅਸੀਂ ਕਰਦੇ ਹਾਂ ਧਨੀ ਰਾਮ ਚਾਤ੍ਰਿਕ ਦੇ ਜੀਵਨ ਬਾਰੇ ਤੇ ਉਹਨਾਂ ਦੀ ਰਚਨਾ, ਕਾਵਿ ਕਲਾ ਉੱਪਰ, ਠੀਕ ਹੈ, ਰੋਸ਼ਨੀ ਪਾਵਾਂਗੇ ਡਿਟੇਲ ਦੇ ਵਿੱਚ। ਕਹਿੰਦੇ ਧਨੀ ਰਾਮ ਚਾਤ੍ਰਿਕ ਦਾ ਸੰਬੰਧ ਆਧੁਨਿਕ ਕਾਲ ਦੇ ਮੁੱਢਲੇ ਕਵੀਆਂ ਨਾਲ ਹੈ। ਆਪ ਦਾ ਜਨਮ 1876 ਈਸਵੀ ਵਿੱਚ ਪਿੰਡ ਪੱਸੀਆਂ ਵਾਲਾ ਵਿੱਚ ਹੋਇਆ। ਆਪ ਦਾ ਬਚਪਨ ਲੋਪੋਕੀ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਬੀਤਿਆ। ਛੋਟੇ ਹੁੰਦਿਆਂ ਹੀ ਆਪ ਦੇ ਮਨ ਉੱਪਰ ਰਾਸਾਂ, ਤਮਾਸ਼ਿਆਂ, ਛਿੰਝਾਂ ਤੇ ਭਜਨਾਂ ਦਾ ਬੜਾ ਅਸਰ ਪਿਆ, ਜੋ ਪਿੱਛੋਂ ਆਪ ਦੀ ਕਵਿਤਾ ਦਾ ਆਧਾਰ ਬਣੇ। ਠੀਕ ਹੈ, ਨੈਕਸਟ ਹੈ, ਆਪ ਨੇ ਪਿੰਡ ਵਿੱਚ ਰਹਿੰਦਿਆਂ ਹੀ ਗੁਰਮੁਖੀ, ਉਰਦੂ ਤੇ ਲੰਡੇ ਸਿੱਖੀ। ਫਿਰ ਆਪ ਉੱਚੀ ਵਿੱਦਿਆ ਦੀ ਪ੍ਰਾਪਤੀ ਲਈ ਅੰਮ੍ਰਿਤਸਰ ਚਲੇ ਗਏ, ਪਰ ਮਾਇਕ ਔਕੜਾਂ ਕਾਰਨ ਆਪ ਆਪਣੀ ਪੜ੍ਹਾਈ ਜਾਰੀ ਨਾ ਰੱਖ ਸਕੇ। 17 ਸਾਲ ਦੀ ਉਮਰ ਵਿੱਚ ਆਪ ਭਾਈ ਵੀਰ ਸਿੰਘ ਦੇ ਵਜ਼ੀਰ ਹਿੰਦ ਪ੍ਰੈਸ ਵਿੱਚ ਨੌਕਰ ਹੋ ਗਏ। ਲਿਖਾਈ ਸੁੰਦਰ ਹੋਣ ਕਰਕੇ ਆਪ ਨੇ ਖੁਸ਼ ਨਵੀਸੀ ਦਾ ਕੰਮ ਆਰੰਭ ਜਿਹੜਾ ਕੀਤਾ ਤੇ ਫਿਰ ਖਾਲਸਾ ਸਮਾਚਾਰ ਦੇ ਦਫ਼ਤਰ ਵਿੱਚ ਕੰਮ ਕਰਨ ਲੱਗ ਪਏ। ਫਿਰ ਆਪ ਨੇ ਸਟੈਂਡਰਡ ਟਾਈਪ ਫਾਊਂਡਰੀ ਸਥਾਪਿਤ ਕਰਕੇ ਗੁਰਮੁਖੀ ਦਾ ਸੁੰਦਰ ਟਾਈਪ ਬਣਾਇਆ। 1926 ਈਸਵੀ ਵਿੱਚ ਆਪ ਨੇ ਪੰਜਾਬੀ ਸਭਾ ਕਾਇਮ ਕੀਤੀ ਤੇ ਕਵੀ ਦਰਬਾਰਾਂ ਦਾ ਸਿਲਸਿਲਾ ਆਰੰਭ ਕੀਤਾ। ਇਹਨਾਂ ਕਵੀ ਦਰਬਾਰਾਂ ਨੇ ਪੰਜਾਬੀ ਦੇ ਕਈ ਉੱਘੇ ਕਵੀ ਪੈਦਾ ਕੀਤੇ। ਚਾਤ੍ਰਿਕ ਦੇ ਦੋ ਵਿਆਹ ਹੋਏ ਤੇ ਆਪ ਦੇ ਚਾਰ ਪੁੱਤਰ ਤੇ ਇੱਕ ਧੀ ਪੈਦਾ ਹੋਏ। ਆਪ ਬੜੇ ਮਿਲਣਸਾਰ ਸਨ। ਆਪ ਦੀਆਂ ਰੁਚੀਆਂ ਧਾਰਮਿਕ ਭਾਵਾਂ ਵਾਲੀਆਂ ਤੇ ਸਰਬ ਸਾਂਝ ਨਾਲ ਭਰਪੂਰ ਸਨ। 1947 ਦੇ ਫਿਰਕੂ ਫਸਾਦਾਂ ਨੇ ਆਪ ਦੇ ਦਿਲ ਉੱਪਰ ਭਾਰੀ ਸੱਟ ਮਾਰੀ। ਅੰਤਲੇ ਦਿਨਾਂ ਵਿੱਚ ਆਪ ਮਾਨਵਵਾਦੀ ਬਣ ਗਏ ਤੇ 18 ਦਸੰਬਰ 1954 ਨੂੰ ਚਲਾਣਾ ਕਰ ਗਏ। ਠੀਕ ਹੈ, ਇਹ ਉਹਨਾਂ ਦੇ ਜੀਵਨ ਬਾਰੇ ਸੀਗਾ। ਅੱਗੇ ਉਹਨਾਂ ਦੀ ਰਚਨਾ ਹੈਗੀ ਆ। ਚਾਤ੍ਰਿਕ ਨੇ ਕਾਵਿ ਰਚਨਾ ਪਰੰਪਰਾਗਤ ਕਵਿਤਾ ਨਾਲ ਆਰੰਭ ਕੀਤੀ ਅਤੇ ਪਹਿਲਾਂ ਪਹਿਲ ਭਰਥਰੀ ਹਰੀ ਦੇ ਨਾਲ ਨਾਲ ਦਮਯੰਤੀ ਆਦਿ ਕਿੱਸੇ ਲਿਖੇ। ਠੀਕ ਹੈ, ਭਾਈ ਵੀਰ ਸਿੰਘ ਦੇ ਪ੍ਰਭਾਵ ਰਾਹੀਂ ਚਾਤ੍ਰਿਕ ਆਧੁਨਿਕ ਕਵਿਤਾ ਵੱਲ ਮੁੜਿਆ, ਪਰ ਪਰੰਪਰਾ ਦਾ ਪ੍ਰਭਾਵ ਇੰਨਾ ਗੂੜ੍ਹਾ ਸੀ ਕਿ ਉਸ ਦੀ ਆਧੁਨਿਕ ਕਵਿਤਾ ਵੀ ਪੁਰਾਤਨ ਪਰੰਪਰਾ ਦਾ ਨਵੀਨ ਸੰਸਕਰਣ ਹੀ ਪ੍ਰਤੀਤ ਹੁੰਦੀ ਹੈ। ਭਾਵੇਂ ਚਾਤ੍ਰਿਕ ਭਾਈ ਵੀਰ ਸਿੰਘ ਤੇ ਪੂਰਨ ਸਿੰਘ ਦੀ ਪ੍ਰਤਿਭਾ ਤੱਕ ਨਹੀਂ ਪੁੱਜ ਸਕਿਆ, ਪਰ ਅਗਲੇ ਦੌਰ ਦੇ ਕਵੀਆਂ ਉੱਤੇ ਉਸਦਾ ਪ੍ਰਭਾਵ ਇਹਨਾਂ ਦੋਹਾਂ ਨਾਲੋਂ ਵਧੇਰੇ ਪਿਆ। ਉਸ ਨੂੰ ਪੰਜਾਬ ਦਾ ਕੌਮੀ ਕਵੀ ਕਰਕੇ ਜਾਣਿਆ ਜਾਂਦਾ ਹੈ। ਉਸ ਦੇ ਛੰਦ ਸ਼ਾਸਤਰੀ ਪਕਿਆਈ ਤੇ ਸ਼ੁੱਧਤਾ ਦੇ ਧਾਰਨੀ ਸਨ। ਉਹ ਆਪਣੀ ਕਵਿਤਾ ਵਿੱਚ ਠੇਠ ਮੁਹਾਵਰੇਦਾਰ ਲੋਕ ਭਾਸ਼ਾ ਦੀ ਕਲਾਪੂਰਨ ਵਰਤੋਂ ਕਰਦਾ ਹੈ। ਉਸ ਉੱਪਰ ਉਰਦੂ ਕਵਿਤਾ ਦਾ ਪ੍ਰਭਾਵ ਵੀ ਦਿਖਾਈ ਦਿੰਦਾ ਹੈ। ਉਹ ਗਜ਼ਲ ਤੇ ਗੀਤ ਲਿਖਣ ਦਾ ਉਸਤਾਦ ਕਵੀ ਹੈ। ਭਗਤੀ ਕਾਵਿ ਦਾ ਸਰਗੁਣਵਾਦੀ ਅੰਸ਼ ਵੀ ਉਸ ਵਿੱਚ ਮੌਜੂਦ ਹੈ। ਉਸ ਵਿੱਚ ਸਦਾਚਾਰਕ ਅੰਸ਼ ਵੀ ਹੈ। ਉਹ ਕਈ ਥਾਵਾਂ ਤੇ ਰੋਮਾਂਟਿਕ ਤੇ ਸਰੋਦੀ ਵੀ ਹੈ। ਚੰਦਨਵਾੜੀ, ਕੇਸਰ ਕਿਆਰੀ, ਨਵਾਂ ਜਹਾਨ, ਸੂਫੀਖਾਨਾ ਉਸਦੇ ਪ੍ਰਸਿੱਧ ਕਾਵਿ ਸੰਗ੍ਰਹਿ ਹਨ। ਇਹਨਾਂ ਵਿਚਲੀਆਂ ਕਵਿਤਾਵਾਂ ਵਿੱਚ ਛੰਦ ਵੰਨਗੀ, ਪਕੇਰਾਪਨ ਤੇ ਸ਼ਬਦ ਸੁੰਦਰਤਾ ਉੱਚੇ ਦਰਜੇ ਦੀ ਹੈ। ਜਿਵੇਂ ਹੈ: ਸਾਉਣ ਮਾਹ ਝੜੀਆਂ ਗਰਮੀ ਝਾੜ ਸੁੱਟੀ, ਧਰਤੀ ਪੁੰਗਰੀ ਟਹਿਕੀਆਂ ਡਾਲੀਆਂ ਨੇ। ਰਾਹ ਰੋਕ ਲਏ ਛੱਪੜਾਂ ਟੋਭਿਆਂ ਨੇ, ਨਦੀਆਂ ਨਾਲਿਆਂ ਜੂਹਾਂ ਹੰਗਾਲੀਆਂ ਨੇ। ਧਾਈ ਉਸਰੇ ਨਿਸਰੀ ਚਰੀ ਮੱਕੀ ਤੇ ਕਪਾਹੀਂ ਨਾ ਜਾਣ ਸੰਭਾਲੀਆਂ ਨੇ। ਜੰਮੂ ਰਸੇ ਅਨਾਰ ਵਿੱਚ ਆਈ ਸ਼ੀਰੀ, ਚੜ੍ਹੀਆਂ ਸਬਜ਼ੀਆਂ ਨੂੰ ਗਿੱਠ ਗਿੱਠ ਲਾਲੀਆਂ ਨੇ। ਠੀਕ ਹੈ। ਚਾਤ੍ਰਿਕ ਦੀ ਕਵਿਤਾ ਦੇ ਪ੍ਰਤੀਨਿਧ ਪੱਖ ਛੇ ਹਨ: ਪੰਜਾਬੀ ਜੀਵਨ ਦਾ ਪ੍ਰਗਟਾਅ, ਕੁਦਰਤ ਦਾ ਵਰਣਨ, ਕੰਮੀ ਤੇ ਸਰਬ ਸਾਂਝੇ ਭਾਵ, ਦੇਸ਼ ਪਿਆਰ, ਧਾਰਮਿਕ ਤੇ ਸਦਾਚਾਰਕ ਸਿੱਖਿਆ। ਉਸ ਦੀ ਕਵਿਤਾ ਵਿੱਚ ਛੰਦ ਪ੍ਰਬੰਧ, ਰਾਗ, ਲੈਅ ਤੇ ਤਾਲ ਦਾ ਖਿਆਲ ਰੱਖਿਆ ਗਿਆ ਹੈ। ਸ਼ਬਦਾਂ ਦੀ ਚੋਣ ਤੇ ਜੜਤ ਰਾਗਾਤਮਿਕਤਾ ਤੇ ਰਸਾਤਮਿਕਤਾ ਭਰੀ ਹੈ। ਉਸ ਦੀ ਕਵਿਤਾ ਵਿੱਚ ਪ੍ਰਸਾਦ ਗੁਣ ਪੂਰੀ ਤਰ੍ਹਾਂ ਉੱਘੜਿਆ ਹੈ। ਉਸ ਵਿੱਚ ਸਟੇਜੀ ਤੇ ਆਧੁਨਿਕ ਦੋਵੇਂ ਗੁਣ ਚਮਕੇ ਹਨ। ਨੈਕਸਟ ਹੈ, ਦਿਲ ਕਵਿਤਾ ਵਿੱਚ ਉਸਨੇ ਗਊਆਂ ਚਾਰਨ ਗਏ ਕ੍ਰਿਸ਼ਨ ਦੀ ਉਡੀਕ ਵਿੱਚ ਰਾਧਾ ਦੇ ਦਿਲ ਦੀ ਧੜਕਣ ਨੂੰ ਪੇਸ਼ ਕਰਨ ਲੱਗਿਆ ਰਵਾਇਤੀ ਵਿਸ਼ੇ ਨੂੰ ਨਵੀਨ ਰੰਗ ਵਿੱਚ ਰੰਗ ਦਿੱਤਾ ਹੈ। ਦੇਖੋ ਕਿਵੇਂ: ਉਦੋਂ ਨਹੀਂ ਸੀ ਵਰਜਿਆ ਆਵਾਜ਼ ਆ ਆਵਾਜ਼ ਆ, ਨਿਉ ਨਾ ਲਗਾ ਫਾਹੀਆਂ ਨਾ ਪਾ, ਪੱਲਾ ਬਚਾ ਨੇੜੇ ਨਾ ਜਾ। ਵਾਟਾਂ ਨੇ ਇਹ ਦੁਖਿਆਰੀਆਂ, ਮੰਜ਼ਲਾਂ ਨੀ ਬੜੀਆਂ ਭਾਰੀਆਂ। ਰੋ ਰੋ ਕੇ ਜੇ ਹੁਣ ਖਾਏ ਕਿਉਂ, ਘਬਰਾਏ ਕਿਉਂ, ਚਿੱਲ ਲਾਏ ਕਿਉਂ। ਉਸਦੀ ਕਵਿਤਾ ਰਾਧਾ ਸੰਦੇਸ਼ ਤੇ ਬੁਲਬੁਲੇ ਵਿੱਚ ਵੀ ਇਹੋ ਜਿਹੀ ਰਵਾਇਤੀ ਰੁਚੀ ਹੈ। ਕੁਦਰਤ ਦੇ ਬਿਆਨ ਲਈ ਹਿਮਾਲਿਆ ਤੇ ਬਸੰਤ ਆਦਿ ਕਵਿਤਾਵਾਂ ਵਰਣਨਯੋਗ ਹਨ। ਅੱਗੇ ਹੈ, ਆਬਸ਼ਾਰਾਂ ਦਾ ਰਾਗ ਰਸੀਲਾ, ਚਸ਼ਮਿਆਂ ਦਾ ਦਿਲ ਪਿਆ ਉਛਾਲੇ, ਪੱਥਰ ਦਿਲ ਹੋ ਪਾਣੀ ਪਾਣੀ, ਪਿਆ ਬਹਾਵੇ ਨਦੀਆਂ ਨਾਲੇ। ਮੇਲੇ ਵਿੱਚ ਜੱਟ ਤੇ ਵਿਸਾਖੀ ਆਦਿ ਕਵਿਤਾਵਾਂ ਪੰਜਾਬ ਦੀ ਪੇਂਡੂ ਸੱਭਿਅਤਾ ਨੂੰ ਸੰਜੀਵ ਰੂਪ ਵਿੱਚ ਪੇਸ਼ ਕਰਦੀਆਂ ਹਨ। ਉਹ ਲਿਖਦਾ ਹੈ: ਪੱਕ ਗਈਆਂ ਕਣਕਾਂ, ਲੁਕਾਠ ਰਸਿਆ, ਬੂਰ ਪਿਆ ਅੰਬਾਂ ਨੂੰ, ਗੁਲਾਬ ਹੱਸਿਆ। ਬਾਗਾਂ ਉੱਤੇ ਰੰਗ ਫੇਰਿਆ ਬਹਾਰ ਨੇ, ਬੇਰੀਆਂ ਲਫਾਈਆਂ ਟਾਹਣੀਆਂ ਦੇ ਭਾਰ ਨੇ। ਪੁੰਗਰੀਆਂ ਵੇਲਾਂ, ਵੇਲਾਂ ਰੁੱਖੀਂ ਚੜ੍ਹੀਆਂ, ਫੁੱਲੋਂ ਹੇਠੋਂ ਫਲਾਂ ਨੇ ਪਰੋਈਆਂ ਲੜੀਆਂ। ਸਾਈਂ ਦੀ ਨਿਗਾਹ ਜੱਗ ਤੇ ਸਵੱਲੀਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ। ਅੱਗੇ ਹੈ, ਚਾਤ੍ਰਿਕ ਦੀ ਕਵਿਤਾ ਦੀ ਰੂਪਕ ਪੂਰਨਤਾ ਦਾ ਅੰਦਾਜ਼ਾ ਉਸਦੇ ਇਸ ਗੀਤ ਤੋਂ ਲਾਇਆ ਜਾ ਸਕਦਾ ਹੈ। ਹਾਰ ਸ਼ਿੰਗਾਰ ਸੁਆਰ ਬਹਾਰ ਉਭਾਰ ਕੇ, ਜੋਬਨ ਰੂਪ ਨਿਖਾਰ ਕੇ, ਰੰਗ ਬਰੰਗ ਦੁਪੱਟਾ ਪਸਾਰ ਕੇ, ਨੈਣ ਦੇ ਵਿੱਚ ਸਰੂਰ ਖਿਲਾਰ ਕੇ, ਜਾਦੂ ਚਲਾਉਂਦੀ ਸੈਨਤਾਂ ਮਾਰ ਫਸਾਉਂਦੀ ਰਾਹੀ ਵੰਗਾਰ ਵੰਗਾਰ ਕੇ, ਪੀਂਘ ਉਲਾਰ ਸੁਗੰਧ ਪਸਾਰ ਕੇ, ਮੋਏ ਜਿਵਾਉਂਦੀ ਜਿਉਂਦੇ ਮਾਰ ਕੇ। ਅੱਗੇ ਹੈ, ਚਾਤ੍ਰਿਕ ਦੀ ਕਵਿਤਾ ਵਿੱਚ ਵਿਸ਼ਾ ਦਾ ਕਲਾਮਈ ਪ੍ਰਗਟਾਅ, ਬਿੰਬਾਵਲੀ ਤੇ ਉਕਤੀ ਕਹਿੰਦੇ ਆ ਰਵਾਇਤ ਵਿੱਚ ਨਵੀਨਤਾ ਜਿਹੇ ਲਾਸਾਨੀ ਗੁਣ ਹਨ, ਜਿਨ੍ਹਾਂ ਕਰਕੇ ਉਸ ਤੋਂ ਬਹੁਤ ਸਾਰੇ ਕਵੀ ਪ੍ਰਭਾਵਿਤ ਹੋਏ। ਪਰ ਜਦੋਂ ਉਹ ਸੁਰਗੀ ਜਿਊੜੇ ਵਰਗੀਆਂ ਕਵਿਤਾਵਾਂ ਵਿੱਚ ਗਰੀਬ ਕਾਮਿਆਂ ਦੇ ਜੀਵਨ ਨੂੰ ਰੰਗੀਨੀ ਵਿੱਚ ਪੇਸ਼ ਕਰਦਾ ਹੈ, ਤਾਂ ਉਸ ਵਿੱਚ ਮੱਧ ਸ਼੍ਰੇਣਿਕ ਉਪਭਾਵਿਕਤਾ ਵੀ ਆ ਜਾਂਦੀ ਹੈ। ਠੀਕ ਹੈ, ਇਹ ਤੁਹਾਡੇ ਹੋ ਗਈ ਧਨੀ ਰਾਮ ਚਾਤ੍ਰਿਕ ਜੀ। ਠੀਕ ਹੈ, ਨੈਕਸਟ ਅਸੀਂ ਕਿਸੇ ਹੋਰ ਟੌਪਿਕ ਤੇ, ਲੇਖਕ ਤੇ ਕਰਾਂਗੇ। ਠੀਕ ਹੈ, ਓਕੇ।